ਹਾਂਜੀ ਵੀਰੇ, ਕਿੰਨਾ ਨਵਰਾਤਰਾ ਦੇ ਮੰਦਿਰ ਜੀ?
ਪੰਜਵਾਂ ਨਵਰਾਤਰਾ ਜੀ, ਸਕੰਦ ਮਾਤਾ ਦਾ ਨਵਰਾਤਰਾ ਜੀ, ਨਵ ਰੂਪਾਂ 'ਚੋਂ ਪੰਜਵਾਂ ਰੂਪ ਸਕੰਦ ਮਾਤਾ ਦਾ ਹੈ। ਉਸ ਤੋਂ ਇਲਾਵਾ ਤੁਸੀਂ ਦੇਖਿਆ ਹੀ ਹੈ, ਬਾਹਰ ਕਰਾਊਡ ਦੇਖ ਹੀ ਲਿਆ। ਅੱਜ ਦੇ ਤਾਰੀਖ ਅੱਜ ਸਭ ਤੋਂ ਜ਼ਿਆਦਾ ਭੀੜ ਅੱਜ ਹੋਈ ਹੈ। ਪੰਚਮੀ, ਇੱਕ ਵਜ੍ਹਾ ਪੰਚਮੀ ਵੀ ਹੈ, ਇੱਕ ਵਜ੍ਹਾ ਇਹ ਹੈ ਕਿ ਗੁਰਦੁਆਰੇ 'ਚ ਵੀ ਪੰਚਮੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਤਾਂ ਬਹੁਤ ਲੋਕ ਉੱਥੋਂ ਮੱਥਾ ਟੇਕ ਕੇ ਇੱਧਰ ਆ ਜਾਂਦੇ ਨੇ ਜਾਂ ਇੱਧਰੋਂ ਮੱਥਾ ਟੇਕ ਕੇ ਉੱਧਰ ਚਲੇ ਜਾਂਦੇ ਨੇ। ਅੱਜ ਦਾ ਦਿਨ ਐਸਾ ਹੈ, ਸ਼ਨੀਵਾਰ ਹੋਣ ਦੇ ਨਾਤੇ ਪਲੱਸ ਪੰਚਮੀ ਹੋਣ ਦੇ ਨਾਤੇ, ਕਿ ਦੋਨੇ ਪਾਸੇ ਰਸ਼ ਹੋਣ ਕਰਕੇ ਬਹੁਤ ਜ਼ਿਆਦਾ ਕਰਾਊਡ ਹੋ ਰੱਖਿਆ ਹੈ। ਅੱਜ ਮੇਰੇ ਖਿਆਲ ਨਾਲ ਪਿਛਲੇ 5 ਦਿਨਾਂ 'ਚ ਜਿੰਨਾ ਰਸ਼ ਹੋਇਆ, ਉਨਾ ਅੱਜ ਇਕੱਲੇ ਅੱਜ ਇੱਕ ਦਿਨ ਦੇ ਵਿੱਚ ਇੰਨਾ ਰਸ਼ ਹੋਇਆ ਜੀ।
ਨਵਰਾਤਰਾ ਪੂਰੇ ਘਟੇ ਬੜੇ?
ਨਵਰਾਤਰਾ ਇੱਕ ਵਧਿਆ ਜੀ, ਤੀਸਰਾ ਵਧਿਆ ਸੀਗਾ, ਤੀਸਰਾ 2 ਦਿਨ ਤੀਸਰਾ ਨਵਰਾਤਰਾ ਸੀਗਾ ਤੇ ਉਸ ਤੋਂ ਬਾਕੀ ਅਸ਼ਟਮੀ ਆ ਜਾਏਗੀ ਮੰਗਲਵਾਰ ਦੀ। ਤੇ ਹੁਣ ਜਿਵੇਂ ਅੱਜ ਸਾਡਾ ਇਹ ਅੰਦਾਜ਼ਾ ਹੈ ਕਿ ਅੱਜ ਜਿਹੜਾ ਰਸ਼ ਵਧਿਆ ਹੈ, ਅੱਜ ਤੋਂ ਲੈ ਕੇ ਲਗਾਤਾਰ ਇਹ ਨੌਵੀਂ ਤੱਕ ਇਹ ਮੇਲਾ ਐਵੇਂ ਹੀ ਬੜੇ ਜ਼ੋਰ ਸ਼ੋਰ ਨਾਲ ਲੱਗਣਾ ਹੈ, ਮਤਲਬ ਕਰਾਊਡ ਬਹੁਤ ਜ਼ਿਆਦਾ ਹੋਣ ਵਾਲਾ ਹੈ ਅਗਲੇ।
ਮੰਦਰ ਕਮੇਟੀ ਵੱਲੋਂ ਇੰਤਜ਼ਾਮ ਕਿਵੇਂ ਦਾ ਜੀ?
ਹਾਂ, ਬਹੁਤ ਅੱਛੇ ਬੰਦੋਬਸਤ ਹੈ ਜੀ। ਮੰਦਰ ਕਮੇਟੀ ਵੱਲੋਂ ਬਾਹਰ ਪਿੱਛੇ ਭੰਡਾਰਾ ਕਰਾਇਆ ਜਾ ਰਿਹਾ। ਤੁਸੀਂ ਦੇਖੋ ਉੱਥੇ ਐਨ ਰੰਗ ਲੱਗੇ ਹੋਏ ਨੇ ਜੀ। ਸਾਰੇ ਸ਼ਰਧਾਲੂ ਮੇਰੇ ਖਿਆਲ ਨਾਲ ਉੱਥੇ ਹੀ ਰੁਕ ਕੇ ਭੰਡਾਰਾ ਖਾ ਕੇ ਜਾਂਦੇ ਨੇ। ਤੇ ਕਮੇਟੀ ਵੱਲੋਂ ਫਲੋਰ ਦੇ ਉੱਤੇ ਕਾਰਪੇਟਸ ਵਗੈਰਾ ਦਾ ਵਿਛਣਾ, ਹਰ ਛੋਟੀ ਬੜੀ ਚੀਜ਼ ਦਾ ਧਿਆਨ ਰੱਖਿਆ ਗਿਆ, ਕਿਉਂਕਿ ਪਿੰਡਾਂ ਤੋਂ ਬਹੁਤ ਬੜੀ ਗਿਣਤੀ 'ਚ ਲੋਕ ਆਉਂਦੇ ਨੇ, ਤਾਂ ਇਹਨਾਂ ਸ਼ਰਧਾਲੂਆਂ ਨੂੰ ਮੇਨ ਨਜ਼ਰ 'ਚ ਰੱਖਦੇ ਹੋਏ ਇਹਨਾਂ ਦੇ ਉੱਠਣ ਬੈਠਣ ਰੁਕਣ ਦਾ, ਖਾਣ ਪੀਣ ਦਾ ਧਿਆਨ ਰੱਖਿਆ ਜਾਂਦਾ ਹੁੰਦਾ। ਇਸ ਲਈ ਭੰਡਾਰਾ ਬਹੁਤ ਵਧੀਆ ਤਰੀਕੇ ਨਾਲ ਭੰਡਾਰਾ ਚਲਾਇਆ ਜਾ ਰਿਹਾ ਤੇ ਇਹਨਾਂ ਦੀ ਸੁਵਿਧਾ ਵਾਸਤੇ ਜਗ੍ਹਾ ਜਗ੍ਹਾ ਬੈਠਣ ਦਾ ਬੰਦੋਬਸਤ ਕੀਤਾ ਹੋਇਆ। ਇਹ ਕਿਤੇ ਵੀ ਬਰਾਂਡਿਆਂ 'ਚ ਬੈਠ ਕੇ ਪੱਖੇ ਚਲਾ ਕੇ ਆਰਾਮ ਨਾਲ ਬੈਠੇ ਰਹਿ ਸਕਦੇ ਨੇ।
ਜਿਹੜਾ ਅਸ਼ਟਮੀ ਨੂੰ ਮੰਦਿਰ ਕਿੰਨੇ ਵਜੇ ਖੁੱਲੂਗਾ ਲੋਕਾਂ ਵਾਸਤੇ ਜੀ?
ਅਸ਼ਟਮੀ ਨੂੰ ਮੰਦਰ ਸਵੇਰੇ ਵੈਸੇ 4:15 ਵਜੇ ਖੁੱਲ੍ਹਣਾ ਚਾਹੀਦਾ ਹੈ, 4:15 ਵਜੇ ਖੁੱਲ੍ਹੇਗਾ ਜਾਂ 4 ਵਜੇ ਖੁੱਲ੍ਹ ਜਾਏਗਾ। ਤੇ ਰਾਤੀ ਜਦ ਤੱਕ ਭੀੜ ਨਹੀਂ ਹਟਦੀ ਉਦੋਂ ਤੱਕ ਖੁੱਲ੍ਹੀ ਰੱਖਾਂਗੇ। ਅੰਦਾਜ਼ਾ ਇਹ ਲਗਾਓ ਕਿ 10 ਵਜੇ ਤੱਕ, 11 ਵਜੇ ਤੱਕ ਖੁੱਲ੍ਹਾ ਰਹੇਗਾ ਮੰਦਰ।
ਠੀਕ ਹੈ ਜੀ।